ਅੱਜ ਦੇਸ਼ ਦੇ ਯਸ਼ਸਵੀ ਪ੍ਰਧਾਨ ਮੰਤਰੀ, ਵਿਸ਼ਵ ਦੇ ਮਹਾਨਤਮ ਨੇਤਾ ਸ਼੍ਰੀ ਨਰਿੰਦਰ ਮੋਦੀ ਜੀ ਦਾ ਜਨਮ ਦਿਨ ਹੈ ਔਰ ਭਾਰਤੀ ਜਨਤਾ ਪਾਰਟੀ ਹਰ ਸਾਲ 17 ਸਤੰਬਰ ਉਹਨਾਂ ਦੇ ਜਨਮ ਦਿਨ ਤੋਂ ਲੈ ਕੇ 2 ਅਕਤੂਬਰ ਆਪਣਾ ਮਹਾਤਮਾ ਗਾਂਧੀ ਜੀ ਦੇ ਜਨਮ ਦਿਨ ਤੱਕ ਸੇਵਾ ਪਖਵਾੜਾ ਦੇ ਰੂਪ ਚ ਮਨਾਉਂਦੀ ਹੈ। ਔਰ ਇਸ ਰੂਪ ਦੇ ਵਿੱਚ ਭਾਰਤੀ ਜਨਤਾ ਪਾਰਟੀ ਕਈ ਤਰ੍ਹਾਂ ਦੇ ਸੇਵਾ ਦੇ ਕਾਰਜ ਕਰਦੀ ਹੈ, ਜਿਸ ਤਰ੍ਹਾਂ ਮਰੀਜ਼ਾਂ ਨੂੰ ਫਲ ਵੰਡਣਾ, ਬਲੱਡ ਡੋਨੇਸ਼ਨ ਕੈਂਪ ਲਗਾਉਣਾ, ਕਿਸੇ ਪਾਰਕ ਦੀ ਸਫਾਈ ਕਰਨਾ, ਕਿਸੇ ਮੰਦਿਰ ਗੁਰਦੁਆਰੇ ਦੀ ਸਫਾਈ ਕਰਨਾ ਔਰ ਇਸ ਤਰ੍ਹਾਂ ਹੀ ਵਿਭਿੰਨ ਵਿਭਿੰਨ ਸੇਵਾ ਦੇ ਕਾਰਜ 17 ਤਰੀਕ ਤੋਂ ਲੈ ਕੇ 2 ਅਕਤੂਬਰ ਤੱਕ ਭਾਰਤੀ ਜਨਤਾ ਪਾਰਟੀ ਦਾ ਹਰ ਕਾਰਜਕਰਤਾ ਵਿਭਿੰਨ ਵਿਭਿੰਨ ਖੇਤਰਾਂ 'ਚ ਲਗਾਏਗੀ।
ਅੱਜ ਹੀ ਭਾਰਤੀ ਜਨਤਾ ਪਾਰਟੀ ਵੱਲੋਂ ਸਿਵਲ ਹਸਪੀਟਲ ਦੇ ਵਿੱਚ ਫਰੂਟ ਵਿਤਰਨ ਕੀਤਾ ਗਿਆ ਹੈ। ਅੱਜ ਸਾਡੇ ਦੇਸ਼ ਦੇ ਮਹਾਨ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਦਾ ਜਨਮ ਦਿਨ ਹੈਗਾ ਹੈ। ਇਹ ਉਪਰਾਲਾ ਹੀ ਹਰ ਸਾਲ ਕਰਨੇ ਆ। ਇਹ ਹਰ ਵਾਰ ਇਹ ਪ੍ਰੋਜੈਕਟ ਕੀਤੇ ਜਾਂਦੇ ਨੇ। ਜਨਤਾ ਨਾਲ ਅਸੀਂ ਜੁੜੇ ਦੇ ਆ, ਪਾਰਟੀ ਜਨਤਾ ਨਾਲ ਜੁੜੇ ਦੀ ਹੈ। ਇਹ ਉਹਦਾ ਇੱਕ ਸਾਡੇ ਵੱਲੋਂ ਇੱਕ ਬਹੁਤ ਇੱਕ ਗਰਾਊਂਡ ਲੈਵਲ ਦਾ ਜਿਹੜਾ ਜਿਹਨੂੰ ਕਹਿੰਦੇ ਨੇ ਇੱਕ ਲੋਕਾਂ ਨਾਲ ਜੁੜਨ ਦਾ ਸਾਡਾ ਜਿਹੜਾ ਇੱਕ ਸਿਸਟਮ ਹੈਗਾ ਹੈ। ਅਸੀਂ ਸਾਰਿਆਂ ਨੂੰ ਇੱਕ ਵਾਰੀ ਫੇਰ ਕਹਿੰਦੇ ਆ ਕਿ ਇੱਕ ਵਾਰੀ ਭਾਰਤੀ ਜਨਤਾ ਪਾਰਟੀ ਦੇ ਮੋਦੀ ਜੀ ਦੇ ਕਾਰਜਕਾਲ ਦੇਖੋ, ਉਹਦੇ ਕੰਮ ਦੇਖੋ ਤੇ ਜਿੱਦਾਂ ਦੇਸ਼ ਅੱਗੇ ਵਧਦਾ ਪਿਆ, ਸਾਰੇ ਨਾਲ ਮਿਲ ਕੇ ਅੱਗੇ ਵਧੀਏ। ਬਹੁਤ ਬਹੁਤ ਧੰਨਵਾਦ।